Delhi NCR ਦੇ ਵਿੱਚ Chikungunya ਦੇ ਅਨੇਕਾਂ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਇਸ ਬਿਮਾਰੀ ਨੇ ਦਸਤਕ ਦੇ ਦਿੱਤੀ ਹੈ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ Chikungunya ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਸ਼ਹਿਰ ਦੇ ਵਿੱਚ ਇਸ ਸਾਲ ਹੁਣ ਤੱਕ 80 ਮਾਮਲੇ ਡੇਂਗੂ ਦੇ ਵੀ ਸਾਹਮਣੇ ਆ ਚੁੱਕੇ ਨੇ।
हमारे पास अभी तक Chikungunya का एक ही कंफर्म्ड केस आया है जी कल, और डेंगू के हमारे पास इस साल अब तक 80 केस आए हैं जी कंफर्म शहर के, डिस्ट्रिक्ट के, लुधियाना के।
ਡੇਂਗੂ ਅਤੇ Chikungunya ਦੋਵੇਂ ਹੀ ਮੱਛਰਾਂ ਦੇ ਨਾਲ ਹੁੰਦੇ ਨੇ, ਪਰ ਦੋਵਾਂ ਦੇ ਲੱਛਣ ਵੱਖ-ਵੱਖ ਹੋ ਸਕਦੇ ਨੇ। ਇੱਕ ਨਜ਼ਰ ਮਾਰਦੇ ਹਾਂ ਡੇਂਗੂ ਦੇ ਲੱਛਣਾਂ ਦੇ ਉੱਤੇ। ਤੇਜ਼ ਠੰਡ ਲੱਗਣਾ, ਸਿਰ ਦਰਦ, ਕਮਰ ਦਰਦ, ਅੱਖਾਂ ਦੇ ਵਿੱਚ ਤੇਜ਼ ਦਰਦ, ਤੇਜ਼ ਬੁਖਾਰ, ਬੇਚੈਨੀ, ਉਲਟੀਆਂ ਆਉਣਾ, ਬਲੱਡ ਪ੍ਰੈਸ਼ਰ ਦਾ ਘਟਣਾ, ਸਰੀਰ ਦੇ ਉੱਤੇ ਲਾਲ ਨਿਸ਼ਾਨ ਡੇਂਗੂ ਦੇ ਲੱਛਣ ਹੋ ਸਕਦੇ ਨੇ। ਮੱਛਰ ਦੇ ਕੱਟਣ ਦੇ 3 ਤੋਂ 7 ਦਿਨਾਂ ਦੇ ਅੰਦਰ ਇਹ ਲੱਛਣ ਮਰੀਜ਼ ਦੇ ਵਿੱਚ ਵੇਖੇ ਜਾ ਸਕਦੇ ਨੇ। Chikungunya ਦੀ ਗੱਲ ਕਰੀਏ ਤਾਂ ਸਿਰ ਦਰਦ, ਮਾਸਪੇਸ਼ੀਆਂ ਦੇ ਵਿੱਚ ਦਰਦ, ਸੁੱਕੀ ਉਬਕਾਈ ਆਉਣਾ, ਥਕਾਨ ਮਹਿਸੂਸ ਹੋਣਾ, ਸਰੀਰ ਦੇ ਉੱਤੇ ਲਾਲ ਧੱਬੇ ਅਤੇ ਜੋੜਾਂ ਦੇ ਵਿੱਚ ਦਰਦ Chikungunya ਦੇ ਲੱਛਣ ਨੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਡੇਂਗੂ ਅਤੇ Chikungunya ਤੋਂ ਕਿਸ ਤਰੀਕੇ ਬਚਿਆ ਜਾ ਸਕਦਾ ਹੈ। Chikungunya ਤੇ ਡੇਂਗੂ ਦੇ ਮੱਛਰ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦੇ ਨੇ, ਇਸ ਲਈ ਇੱਕੋ ਥਾਂ ਤੇ ਲਗਾਤਾਰ 4 ਤੋਂ 5 ਦਿਨ ਤੱਕ ਦਾ ਪਾਣੀ ਇਕੱਠਾ ਨਾ ਹੋਣ ਦਿਓ। ਕੂਲਰ ਦਾ ਪਾਣੀ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਬਦਲੋ। ਗਮਲਿਆਂ ਅਤੇ ਛੱਤਾਂ ਤੇ ਪਾਣੀ ਇਕੱਠਾ ਨਾ ਹੋਣ ਦਿਓ। ਪੂਰੀਆਂ ਬਾਹਾਂ ਦੀ ਕਮੀਜ਼ ਅਤੇ ਪੈਂਟ ਵੀ ਪਾ ਕੇ ਰੱਖੋ। ਮੱਛਰਾਂ ਤੋਂ ਬਚਣ ਲਈ ਕਰੀਮ ਦੀ ਵਰਤੋਂ ਕਰੋ। ਲੱਛਣ ਵਿਖਾਈ ਦੇਣ ਤੇ ਤੁਰੰਤ ਡਾਕਟਰ ਦੇ ਨਾਲ ਸੰਪਰਕ ਕਰੋ। ਪੰਜਾਬ ਭਰ ਦੇ ਵਿੱਚ ਇਸ ਸਾਲ ਹੁਣ ਤੱਕ ਡੇਂਗੂ ਦੇ ਕਰੀਬ 1300 ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਵਿੱਚੋਂ 230 ਮਾਮਲੇ ਅੰਮ੍ਰਿਤਸਰ ਵਿੱਚ, ਪਟਿਆਲਾ ਦੇ ਵਿੱਚ 150 ਤੇ ਫਿਰੋਜ਼ਪੁਰ ਦੇ ਵਿੱਚ ਕਰੀਬ 42 ਕੇਸ ਹੁਣ ਤੱਕ ਸਾਹਮਣੇ ਆਏ ਨੇ। ਸਰਕਾਰੀ ਹਸਪਤਾਲਾਂ ਦੇ ਵਿੱਚ ਬੇਸ਼ੱਕ ਸਫਾਈ ਹੋਣ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਜਿਸ ਸਿਵਲ ਹਸਪਤਾਲ ਦੇ ਵਿੱਚ Chikungunya ਦਾ ਮਾਮਲਾ ਸਾਹਮਣੇ ਆਇਆ ਏ, ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਦਿੰਦੇ ਹਾਂ। ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਇਹ ਤਸਵੀਰਾਂ ਬਖੂਬੀ ਬਿਆਨ ਕਰ ਰਹੀਆਂ ਨੇ ਇੱਥੋਂ ਦੇ ਹਾਲਾਤਾਂ ਨੂੰ। ਡੇਂਗੂ ਤੇ Chikungunya ਪੈਦਾ ਕਰਨ ਵਾਲੇ ਮੱਛਰਾਂ ਤੋਂ ਬਚਣ ਲਈ ਡਾਕਟਰ ਸਲਾਹਾਂ ਦਿੰਦੇ ਨੇ, ਪਰ ਹਸਪਤਾਲ ਦੇ ਬਾਥਰੂਮ ਦਾ ਇਹ ਹਾਲ ਤੇ ਹਸਪਤਾਲ ਦੇ ਆਲੇ ਦੁਆਲੇ ਗੰਦਗੀ ਸ਼ਰੇਆਮ ਬਿਮਾਰੀਆਂ ਨੂੰ ਸੱਦਾ ਦੇ ਰਹੀਆਂ ਨੇ। ਹਾਲਾਂਕਿ ਜਦੋਂ ਅਸੀਂ ਡਾਕਟਰ ਸਾਹਿਬ ਤੋਂ ਇਸ ਲਾਪਰਵਾਹੀ ਦੇ ਬਾਰੇ ਸਵਾਲ ਕੀਤਾ ਤਾਂ ਉਹਨਾਂ ਨੇ ਆਪਣਾ ਪੱਲਾ ਝਾੜਨ ਲੱਗੇ ਦੇਰ ਨਾ ਕੀਤੀ।
सिविल हॉस्पिटल में तो इस वक्त खास सफाई मुहिम चल रहा है, क्योंकि अब वो करवा रहे हैं ना, वहाँ पे जेसीबी मशीन्स लगी हुई हैं। सुनिए मेरी बात, सिविल हॉस्पिटल में जेसीबी मशीन्स लगी हुई हैं, बाहर जो इतनी खुली जगह है वहाँ पे सारी मिट्टी सफाई करवाई जा रही है, जो नीची जगह है वहाँ पे मिट्टी डलवाई जा रही है, वहाँ पे तो सफाई का काम चल रहा है। जो पानी एक दिन में खड़ा हो गया सफाई चलते हुए, वहाँ मच्छर नहीं पैदा होगा। जहाँ हफ्ते भर से पानी खड़ा है मच्छर वहाँ रहेगा।
ਸਰਕਾਰੀ ਹਸਪਤਾਲਾਂ ਦੇ ਵਿੱਚ ਇਹ ਤਸਵੀਰਾਂ ਸਾਨੂੰ ਅਕਸਰ ਵੇਖਣ ਨੂੰ ਮਿਲਦੀਆਂ ਨੇ। ਹਾਲਾਤਾਂ ਦੇ ਵਿੱਚ ਸੁਧਾਰ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ।